ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਇਸ ਸ੍ਰਿਸ਼ਟੀ ਤੋਂ ਬਿਨਾਂ ਗੁਪਤ ਸ੍ਰਿਸ਼ਟੀ ਹੈ ਜਿਹੜੀ, ਜਿਹੜੇ ਲੋਕ ਜਾਗੇ ਹੋਏ ਨੇ, ਜਿਹੜੇ ਚਾਹਵਾਨ ਨੇ, ਜਗਿਆਸੂ ਨੇ, ਉਹ ਗੁਪਤ ਸ੍ਰਿਸ਼ਟੀ ਵਾਲੇ ਬਾਰੇ ਸੁਣ ਕੇ ਬਹੁਤ ਹੈਰਾਨ ਵੀ ਹੁੰਦੇ ਨੇ ਤੇ ਦਿਲਚਸਪੀ ਵੀ ਉਹਨਾਂ ਨੂੰ ਹੁੰਦੀ ਹੈ ਕਿ ਜਿਹੜਾ ਸੰਸਾਰ ਹੈ ਦੁੱਖਾਂ ਦਾ ਘਰ ਹੈ, ਇਹ ਤੋਂ ਬਿਨਾਂ ਕੁਝ ਹੋਰ ਵੀ ਹੈ। ਪਿਆਰਿਓ, ਮਰਨ ਤੋਂ ਬਾਅਦ ਵੀ ਜ਼ਿੰਦਗੀ ਹੈ। ਜਿਹੜੇ ਲੋਕ ਸਾਨੂੰ ਛੱਡ ਕੇ ਤੁਰ ਗਏ, ਸਰੀਰਾਂ 'ਚ ਨਹੀਂ ਰਹੇ, ਬਾਡੀ 'ਚ ਨਹੀਂ ਰਹੇ, ਉਹਨਾਂ ਬਾਰੇ ਵੀ ਉਹ ਹੈਗੇ ਨੇ, ਅਜੇ ਵੀ ਇੱਥੇ ਹੀ ਤੁਰਦੇ ਫਿਰਦੇ ਨੇ, ਤੁਹਾਡੇ ਆਲੇ ਦੁਆਲੇ ਨੇ। ਜੇ ਆਪਾਂ ਇਹ ਗੱਲ ਸੰਗਤਾਂ ਨੂੰ ਆਖੀਏ ਤਾਂ ਸੁਣਨ ਵਿੱਚ ਉਤਸੁਕਤਾ ਵੱਧ ਜਾਂਦੀ ਹੈ, ਕਿਉਂਕਿ ਸੰਸਾਰ ਦੇ ਉੱਤੇ ਆਪਣੇ ਐਸੇ ਵੀ ਕੰਮ ਨੇ ਜਿਹੜੇ ਕਿ ਆਪਾਂ ਜ਼ੋਰ ਲਾ ਲਈਏ, ਜਿੰਨੀ ਮਰਜ਼ੀ ਤਾਕਤ ਲਾ ਲਈਏ, ਸਾਡੇ ਤੋਂ ਹੁੰਦੇ ਹੀ ਨਹੀਂ। ਹੁੰਦੇ ਉਹ ਸਾਡੇ ਸ਼ੁਭ ਖਿਆਲ ਨੇ, ਸ਼ੁਭ ਕੰਮ ਨੇ ਜਿਹੜੇ ਅਸੀਂ ਕਰਨਾ ਚਾਹੁੰਦੇ ਹਾਂ, ਪਰ ਗੁਰਮੁਖ ਪਿਆਰਿਓ, ਉਹ ਫਿਰ ਬਹੁਤ ਜ਼ਿਆਦੇ ਉਹਨਾਂ ਨੂੰ ਤਾਕਤ ਦੀ ਲੋੜ ਹੁੰਦੀ ਹੈ, ਪਾਵਰ ਦੀ ਲੋੜ ਹੁੰਦੀ ਹੈ ਉਹਨਾਂ ਨੂੰ ਕੰਮ ਨੂੰ ਕਰਨ ਵਾਸਤੇ। ਸੋ ਸਾਨੂੰ ਉਦੋਂ ਕਿਸੇ ਅਗੰਮੀ ਸ਼ਕਤੀ ਦੀ, ਜੋ ਸ਼ਕਤੀ ਵਰਤ ਰਹੀ ਹੈ, ਗੁਪਤ ਤੌਰ ਤੇ ਸਾਡੇ ਪਿੱਛੇ ਖੜ੍ਹੀ ਹੈ, ਸਾਡੇ ਆਲੇ ਦੁਆਲੇ ਹੈ, ਉਹ ਕੰਮ ਨੂੰ ਫਿਰ ਉਹ ਸ਼ਕਤੀਆਂ ਕਰਦੀਆਂ ਨੇ। ਜਾਂ ਕਈ ਵਾਰੀ ਉਹ ਸ਼ਕਤੀਆਂ ਸਾਨੂੰ ਵਿਘਨ ਵੀ ਪਾਉਂਦੀਆਂ ਨੇ। ਮਰੇ ਹੋਏ ਬੰਦੇ ਨੇ ਜਿਹੜੇ, ਤੁਹਾਨੂੰ ਸੁਣ ਕੇ, ਆਪ ਜੀ ਨੂੰ ਸੁਣ ਕੇ ਬਹੁਤ ਜ਼ਿਆਦਾ ਹੈਰਾਨੀ ਵੀ ਹੋਵੇਗੀ ਕਿ ਉਹ ਜਿਵੇਂ ਆਪਾਂ ਸੰਸਾਰ ਨੂੰ ਦੇਖਦੇ ਹਾਂ ਨਾ, ਮਰਨ ਤੋਂ ਬਾਅਦ ਵੀ ਇਨਸਾਨ ਜੋ ਮਰ ਚੁੱਕਿਆ ਹੁੰਦਾ, ਉਹ ਇਨਸਾਨ ਮਰ ਕੇ ਸਾਨੂੰ ਚੰਗੀ ਤਰ੍ਹਾਂ ਦੇਖਦਾ ਹੈ। ਘਰਾਂ ਵਿੱਚ, ਸਾਡੀ ਰਸੋਈ ਵਿੱਚ ਵੀ ਹੁੰਦਾ ਹੈ, ਸਾਡੇ ਸਾਰੇ ਕਮਰਿਆਂ ਵਿੱਚ ਹੁੰਦਾ, ਸਾਡੇ ਖੇਤ 'ਚ ਵੀ ਜਾਂਦਾ। ਕਈ ਵਾਰ ਤੁਹਾਨੂੰ ਇਉਂ ਵੀ ਲੱਗੇਗਾ ਕਿ ਮੈਨੂੰ ਕਿਸੇ ਨੇ ਆਵਾਜ਼ ਮਾਰੀ ਹੈ, ਜੇ ਤੁਸੀਂ ਪਿੱਛੇ ਮੁੜ ਕੇ ਦੇਖਦੇ ਹੋ ਕੁਛ ਨਹੀਂ ਹੁੰਦਾ। ਕਈ ਵਾਰ ਤੁਹਾਨੂੰ ਇਉਂ ਲੱਗਦਾ ਕਿ ਸਾਡੇ ਪਿੱਛੇ ਪੈੜ ਚਾਲ ਹੁੰਦੀ ਹੈ, ਪਰ ਹੁੰਦਾ ਕੋਈ ਨਹੀਂ। ਬਹੁਤ ਵਾਰੀ ਵਾਰ-ਵਾਰ ਹੁੰਦਾ ਹੈ। ਕਈ ਵਾਰ ਅੰਮ੍ਰਿਤ ਵੇਲੇ ਜਿਨ੍ਹਾਂ ਦੇ ਕਿਰਪਾ ਹੁੰਦੀ ਹੈ, ਉਹਨਾਂ ਨੂੰ ਇਉਂ ਲੱਗਦਾ ਕੋਈ ਖੜਾਕ ਹੋ ਗਿਆ ਜਾਂ ਕੋਈ ਅਜੀਬ ਜਿਹੀ ਗੱਲ ਕੰਨਾਂ ਵਿੱਚ ਆਵਾਜ਼ ਪੈ ਗਈ ਅੰਮ੍ਰਿਤ ਵੇਲੇ। ਉਹ ਕੀ ਹੁੰਦਾ? ਉਹ ਗੁਰੂ ਦੀ ਕਿਰਪਾ ਹੁੰਦੀ ਹੈ ਪਿਆਰਿਓ। ਕੋਈ ਦਿਵਿਆ ਸ਼ਕਤੀ, ਕੋਈ ਬਹੁਤ ਜ਼ਿਆਦਾ ਪਵਿੱਤਰ ਸ਼ਕਤੀ ਤੁਹਾਨੂੰ ਜਗਾਉਣਾ ਚਾਹੁੰਦੀ ਹੈ। ਗੁਰੂ ਦੇ ਹੁਕਮ ਵਿੱਚ ਕੁਝ ਸ਼ਕਤੀਆਂ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਆਪਦੇ ਪਿਆਰਿਆਂ ਨੂੰ, ਅਕਾਲ ਪੁਰਖ ਦੇ ਪਿਆਰਿਆਂ ਨੂੰ ਜਗਾਉਂਦੀਆਂ ਨੇ, ਕਿਸੇ ਵੀ ਤਰ੍ਹਾਂ ਜਗਾਉਣ। ਤੁਹਾਨੂੰ ਇੱਦਾਂ ਹੀ ਕਈ ਵਾਰ ਲੱਗੇਗਾ ਰਸੋਈ ਵਿੱਚੋਂ ਭਾਂਡੇ ਖਿੱਲਰ ਕੇ ਥੱਲੇ ਡਿੱਗ ਪਏ। ਕਈ ਵਾਰ ਤੁਹਾਨੂੰ ਲੱਗੇਗਾ ਸਾਡੇ ਮੰਜੇ ਨੂੰ ਜਾਂ ਬੈੱਡ ਨੂੰ ਠੋਕਰ ਮਾਰੀ ਕਿਸੇ ਨੇ। ਕਈ ਵਾਰ ਇਸ ਤਰ੍ਹਾਂ ਲੱਗਿਆ ਤੁਹਾਡਾ ਕੱਪੜਾ ਕਿਸੇ ਨੇ ਖਿੱਚਤਾ। ਕਈ ਵਾਰ ਐਂ ਲੱਗੇਗਾ ਵੀ ਤੁਹਾਡੇ ਬਿਸਤਰੇ ਵਿੱਚ ਕੁਛ ਜਿਵੇਂ ਕੋਈ ਕੁਛ ਵੜ ਗਿਆ ਹੋਵੇ, ਤੁਸੀਂ ਡਰ ਕੇ ਉੱਠੋਗੇ। ਉਹ ਕੀ ਹੁੰਦਾ? ਜੇ ਅੰਮ੍ਰਿਤ ਵੇਲੇ ਹੁੰਦਾ, ਉਹ ਤੁਹਾਨੂੰ ਕੋਈ ਸ਼ਕਤੀ ਜਗਾ ਰਿਹਾ, ਸਾਵਧਾਨ ਰਹੋ, ਤੁਸੀਂ ਸਤਿਕਾਰ ਕਰੋ। ਦੂਜੀ ਨਿਸ਼ਾਨੀ ਗੱਲ ਇਹ, ਜਦੋਂ ਤੁਹਾਨੂੰ ਪਵਿੱਤਰ ਸ਼ਕਤੀ ਕੋਈ ਇਸ ਤਰ੍ਹਾਂ ਕਰੇਗੀ ਹਲਚਲ ਨਾ, ਤੁਹਾਡੇ ਮੂੰਹੋਂ ਹਾਏ ਬੂ ਦੀ ਗੱਲ ਨਿਕਲੇਗੀ। ਹਾਏ ਬੂ ਨਹੀਂ ਤੁਸੀਂ ਕਰੋਗੇ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰੋਗੇ, ਨਾਲ ਦੀ ਨਾਲ ਨਾਮ ਚੱਲੇਗਾ ਤੁਹਾਡੇ ਅੰਦਰ, ਜਾਂ ਮੂਲ ਮੰਤਰ ਕਰੋਗੇ, ਜਾਂ ਜਿਹੜੀ ਜਾਪ ਦਾ ਤੁਸੀਂ ਜਾਪ ਦਾ ਸ਼ਬਦ ਦਾ ਜਾਪ ਰੱਖ ਰੱਖਿਆ ਜਾਂ ਉਹ ਜਪਣ ਲੱਗ ਜਾਓਗੇ। ਯਾਨੀ ਕਿ ਕੋਈ ਬਹੁਤ ਵਧੀਆ ਹੀ ਸ਼ੁਭ ਖਿਆਲ, ਸ਼ੁਭ ਬਚਨ ਤੁਹਾਡੇ ਮੂੰਹੋਂ ਨਿਕਲਣਗੇ। ਗੁਪਤ ਸ਼ਕਤੀ ਹੈ, ਗੁਪਤ ਸੰਸਾਰ ਹੈ, ਇਸ ਨੂੰ ਸਮਝਣ ਦੀ ਲੋੜ ਹੈ। ਜੇ ਤੁਹਾਡਾ ਕੋਈ ਪਿੱਛੇ ਸੰਸਾਰ ਤੋਂ ਚਲਿਆ ਗਿਆ, ਸਰੀਰ ਤਿਆਗ ਗਿਆ, ਜੇ ਤੁਹਾਨੂੰ ਵਾਰੀ-ਵਾਰੀ ਦਿਖਦਾ ਹੈ, ਤਾਂ ਗੁਰਮੁਖ ਪਿਆਰਿਓ, ਜਿਸ ਦਿਨ ਤੁਹਾਨੂੰ ਦਿਖਾਈ ਦਿੰਦਾ ਉਸ ਸੁਪਨੇ 'ਚ ਉਹ ਜਾਂ ਵਾਰ-ਵਾਰ ਭੁਲੇਖਾ ਪੈਂਦਾ, ਤੁਸੀਂ ਇਸ਼ਨਾਨ ਪਾਣੀ ਕਰੋ। ਇਸ਼ਨਾਨ ਪਾਣੀ ਕਰਕੇ ਚੰਗੀ ਤਰ੍ਹਾਂ ਤੁਸੀਂ ਅਰਦਾਸ ਕਰੋ, ਮਹਾਰਾਜ ਜੋ ਸਾਡਾ ਦਿਖ ਰਿਹਾ ਮੈਨੂੰ ਵਾਰੀ-ਵਾਰੀ, ਮੇਰਾ ਪਿਤਾ ਹੈ, ਮੇਰਾ ਭਰਾ ਹੈ, ਮੇਰੀ ਮਾਤਾ ਜੀ ਨੇ, ਮੇਰੇ ਭੈਣ ਜੀ ਨੇ, ਕੋਈ ਵੀ ਨੇ, ਉਹ ਮੈਨੂੰ ਵਾਰੀ-ਵਾਰ ਦਿਖ ਰਿਹਾ, ਮੈਂ ਉਹਨਾਂ ਦੀ ਨਿਮਿਤ ਆਹ ਜਪਜੀ ਸਾਹਿਬ ਦਾ ਪਾਠ ਕਰਨ ਲੱਗੇ ਹਾਂ, ਆਹ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗੇ ਹਾਂ, ਆਹ ਮੂਲ ਮੰਤਰ ਕਰਨ ਲੱਗੇ ਹਾਂ, ਆਹ ਚੌਪਈ ਸਾਹਿਬ ਕਰਨ ਲੱਗੇ ਹਾਂ। ਮਹਾਰਾਜ ਜੋ ਮੈਂ ਹੁਣ ਪਾਠ ਕਰੂੰਗਾ ਉਹ ਸਾਡੇ ਜੋ ਵਿਛੋੜਾ ਦੇ ਚੁੱਕੇ ਹਨ, ਸਾਡੇ ਕੁਛ ਲੱਗਦੇ, ਜੋ ਵੀ ਤੁਸੀਂ ਤੁਹਾਡਾ ਲੱਗਦਾ ਉਹਦੀ ਨਿਮਿਤ ਮੈਂ ਪਾਠ ਕਰਨ ਲੱਗਿਆ, ਮਹਾਰਾਜ ਇਹ ਉਹਨੂੰ ਸਹਾਈ ਹੋਵੇ। ਇੱਕ ਪਾਠ ਦੇ ਨਾਲ ਹੀ ਉਹਦੀ ਰੂਹ ਨੂੰ ਸ਼ਾਂਤੀ ਆ ਜਾਏਗੀ। ਤੁਸੀਂ ਨਿਮਿਤ ਕਰਕੇ ਵੀ ਦੇਖਿਓ ਅਜ਼ਮਾ ਕੇ।
ਜੇ ਉਹ ਤੁਹਾਨੂੰ ਰੋਂਦਾ ਦਿਖਾਈ ਦਿੰਦਾ ਹੈ ਤਾਂ ਅਗਲੀ ਵਾਰ ਤੁਹਾਨੂੰ ਵਧੀਆ ਸ਼ਾਂਤ ਦਿਖਾਈ ਦੇਵੇਗਾ। ਜੇ ਗੁੱਸੇ ਵਿੱਚ ਤਾਂ ਵੀ ਸ਼ਾਂਤ ਦਿਖਾਈ ਦੇਵੇਗਾ। ਜੇ ਬਹੁਤ ਲਿਬੜਿਆ ਤੇ ਬੜਾ ਦਿਖਾਈ ਦਿੰਦਾ ਤਾਂ ਤੁਹਾਨੂੰ ਸਾਫ਼ ਸੁਥਰਾ ਦਿਖਾਈ ਦੇਵੇਗਾ। ਇਹ ਜਿਨ੍ਹਾਂ ਨੂੰ ਇਹ ਚੀਜ਼ਾਂ ਦਿਖਦੀਆਂ ਨੇ, ਸੁਪਨੇ 'ਚ ਆਉਂਦੇ ਨੇ, ਉਹ ਜਾਣਦੇ ਨੇ ਚੀਜ਼ ਨੂੰ। ਉਹ ਸਾਨੂੰ ਦੇਖਦਾ ਵੀ ਹੈ ਅਸੀਂ ਕੀ ਕਰਦੇ ਹਾਂ, ਕੀ ਖਾਂਦੇ ਹਾਂ, ਕਿਹੋ ਜਿਹਾ ਸਾਡੇ ਪਰਿਵਾਰ ਵਿੱਚ ਅਸੀਂ ਵਿਹਾਰ ਕਰਦੇ ਹਾਂ, ਬੱਚਿਆਂ ਨੂੰ ਕੀ ਕਹਿੰਦੇ ਹਾਂ, ਬੱਚਿਆਂ ਨੂੰ ਕੀ ਪਿਆਰ ਕਰਦੇ, ਸਭ ਉਹ ਜਾਣਦੇ ਨੇ। ਪਰ ਉਹਨਾਂ ਕੋਲੇ ਜਿਹੜੇ ਸਾਡੇ ਤੋਂ ਚਲੇ ਗਏ ਨੇ, ਸਾਡੇ ਮੈਂਬਰ ਵੱਡੇ ਬਜ਼ੁਰਗ ਜਾਂ ਛੋਟਾ ਕੋਈ, ਉਹਨਾਂ ਕੋਲੇ ਇੰਦਰੀਆਂ ਨਹੀਂ ਹੁੰਦੀਆਂ, ਬਸ ਕਹਿਣ ਨੂੰ ਬੁੱਲ ਨਹੀਂ ਹੁੰਦੇ, ਜ਼ੁਬਾਨ ਨਹੀਂ ਹੁੰਦੇ, ਪਕੜਨ ਨੂੰ ਉਹਨਾਂ ਕੋਲੇ ਬਾਹਾਂ ਨਹੀਂ ਹੁੰਦੀਆਂ, ਹੱਥ ਨਹੀਂ ਹੁੰਦੇ ਹੈਗੇ। ਪਰ ਉਹ ਫਿਰ ਤੁਸੀਂ ਕਹੋਗੇ ਵੀ ਉਹ ਜਾਣੀ ਕਿ ਕਿਵੇਂ ਸਾਨੂੰ ਸ਼ੋਅ ਕਰ ਸਕਦੇ ਨੇ, ਉਹ ਪ੍ਰਤੀਤ ਕਿਵੇਂ ਆਵੇ ਉਹਨਾਂ ਨੂੰ, ਜੋ ਕੁਛ ਵੀ ਕਰਦੇ ਸਾਨੂੰ ਪਤਾ ਕਿਵੇਂ ਲੱਗਦਾ। ਉਹ ਇੱਕ ਐਨਰਜੀ ਹੁੰਦੀ ਹੈ ਪਿਆਰਿਓ। ਜਿਵੇਂ ਉਹ ਕੋਈ ਗਲਤ ਚੀਜ਼ਾਂ ਕਿਸੇ ਦੇ ਅੰਦਰ ਪ੍ਰਵੇਸ਼ ਕਰ ਜਾਣ, ਉਹ ਬੰਦੇ ਦਾ ਦਿਮਾਗ ਬਦਲ ਦਿੰਦੀਆਂ ਨੇ, ਪੁੱਠੇ ਪਾਸੇ ਲੈ ਕੇ ਜਾਂਦੀਆਂ ਨੇ। ਇਸ ਤਰ੍ਹਾਂ ਕਰਕੇ ਉਹ ਐਨਰਜੀ ਹੁੰਦੀਆਂ ਨੇ, ਕਿਸੇ ਵੀ ਤਰ੍ਹਾਂ ਜਿਸ ਤਰ੍ਹਾਂ ਦੇ ਉਹਨਾਂ ਕੋਲੇ ਵਿਧੀ ਆਪਦੀ ਵਿਧੀ ਵਰਤ ਜਾਂਦੇ ਨੇ ਉਹ। ਸੋ ਕਹਿਣ ਦਾ ਭਾਵ, ਜਿਸ ਤਰ੍ਹਾਂ ਤੁਹਾਡੇ ਨਾਲ ਕੋਈ ਗੱਲਬਾਤ ਬਣਦੀ ਹੈ, ਦਿਖਦੀ ਹੈ, ਵਾਪਰਦੀ ਹੈ, ਜੇ ਅੰਮ੍ਰਿਤ ਵੇਲੇ ਵਾਪਰਦੀ ਹੈ ਤੁਸੀਂ ਸਮਝੋ ਕਿ ਤੁਹਾਡੇ ਉੱਤੇ ਉਹਨਾਂ ਨੂੰ ਸ਼ਹੀਦ ਕਹਿ ਲਓ, ਗੁਰਮੁਖ ਰੂਹਾਂ ਕਹਿ ਲਓ, ਸਾਧੂ ਮਹਾਂਪੁਰਸ਼ ਕਹਿ ਲਓ, ਅਕਾਲ ਪੁਰਖ ਦੇ ਦੂਤ ਕਹਿ ਲਓ, ਉਹ ਤੁਹਾਡੇ ਭਲੇ ਖਾਤਰ ਆਉਂਦੇ ਨੇ। ਇਨ ਚੀਜ਼ਾਂ ਨੂੰ ਮਹਿਸੂਸ ਕਰ ਕਰਕੇ ਅੱਗੇ ਆਪਦਾ ਸਿਮਰਨ ਵਧਾਓ ਕਿ ਤੁਸੀਂ ਪ੍ਰਮਾਤਮਾ ਦੀ ਨਜ਼ਰ ਵਿੱਚ ਆ ਚੁੱਕੇ ਹੋ। ਜੇ ਤੁਹਾਨੂੰ ਕੋਈ ਆਪਦਾ ਹੀ ਦਿਖਦਾ, ਉਹਦੇ ਨਿਮਿਤ ਪਾਠ ਕਰੋ, ਤੁਹਾਡਾ ਫਾਇਦਾ ਬਹੁਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।